ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਤੇ ਲਓ ਵੀ ਅੱਜ ਆ ਬੱਚੀ ਲਈ ਸੀ ਨਵੀਂ, ਤੇ ਪੂਰਾ ਜ਼ੋਰ ਕਹਿੰਦੇ ਮੁੰਡਿਆਂ ਦਾ ਲੱਗਿਆ ਹੋਇਆ ਬੱਚੀ ਨੂੰ ਕਾਬੂ ਕਰਨ ਦੇ ਲਈ। ਤੇ ਅੱਜ ਤੱਕ ਜਿਹੜਾ ਇਸ ਬੱਚੀ ਦੇ ਰੱਸਾ ਨਹੀਂ ਪਾਇਆ, ਅੱਜ ਪਹਿਲੀ ਵਾਰ ਰੱਸਾ ਮੁੰਡੇ ਪਾਉਣ ਲੱਗੇ ਆ। ਤੇ ਬਹੁਤ ਸਾਰੀ ਜੱਦੋ ਜਹਿਦ ਇਹਨਾਂ ਨੇ ਪਹਿਲਾਂ ਆਫ ਕੈਮਰਾ ਵੀ ਕੀਤੀ ਹੈ, ਤੇ ਹੁਣ ਨਾਲ ਨਾਲ ਮੈਂ ਕਿਹਾ ਚੱਲ ਇੱਕ ਵੀਡੀਓ ਵੀ ਬਣਾ ਲਈਏ। ਤੇ ਬਾਕੀ ਆਪਾਂ ਫੁੱਲ ਡਿਟੇਲ ਦੀ ਵੀਡੀਓ ਬਾਅਦ ਚ ਪਾਵਾਂਗੇ ਬੱਚੀ ਦੀ। ਤੇ ਅੱਜ ਹੀ ਆਪਾਂ ਲਈ ਆ ਇਹ, ਪਹਿਲੀ ਵਾਰ ਇਹਦੇ ਰੱਸਾ ਪਾਇਆ ਤੇ ਗੱਡੀ 'ਚ ਚੜ੍ਹਾਉਣੀ ਆ ਹੁਣ ਰੱਸਾ ਪਾ ਕੇ।
ਪਿੱਠ ਕਰ ਲਿਆ ਕਰੋ ਕੰਧ
ਬਹੁਤ ਤਗੜੇ ਤਗੜੇ ਪਲੇਅਰ ਵੀ ਇੱਥੇ ਮੰਗਾਏ ਵੇ ਆ ਕਹਿੰਦੇ ਵਛੇਰੀ ਨੂੰ ਕਾਬੂ ਕਰਨ ਲਈ। ਦੇਵ ਸਿੰਘ ਸਿਰਗੀਏ ਵਾਲਾ। ਤੇ ਪੂਰਾ ਜ਼ੋਰ ਕਹਿੰਦੇ ਮੁੰਡਿਆਂ ਦਾ ਲੱਗਿਆ ਹੋਇਆ ਬੱਚੀ ਨੂੰ ਕਾਬੂ ਕਰਨ ਤੇ। ਕਹਿੰਦੇ ਬਾਲੀਆਂ ਮਾਰ ਮਾਰ ਕੇ ਮੁੰਡੇ ਦੇ ਪੂਰੇ ਹੱਥ ਪੱਕੇ ਵੇ ਆ। ਕਹਿੰਦਾ ਮੇਰਾ ਇੱਕ ਵਾਰੀ ਹੱਥ ਪੈ ਗਿਆ ਤੇ ਮੈਂ ਨਹੀਂ ਛੱਡਦਾ ਫਿਰ ਬੱਚੀ ਨੂੰ। ਦੇਵ ਕਹਿੰਦੇ ਆ ਮੁੰਡੇ ਨੂੰ।
ਉਹ ਤਾਂ ਖੜ ਜੂਗੀ 2 ਮਿੰਟ।
ਹੁਣ ਆਪਾਂ ਵੇਖਦੇ ਆ ਬੱਚੀ ਕਾਬੂ ਦੇ ਵਿੱਚ ਹੋ ਚੁੱਕੀ ਹੈ ਲਗਭਗ। ਤੇ ਇਸ ਤੋਂ ਬਾਅਦ ਆਪਾਂ ਬੱਚੀ ਨੂੰ ਜਿਹੜਾ ਗੱਡੀ ਦੇ ਵਿੱਚ ਬੇਲੀਓ ਚੜ੍ਹਾਵਾਂਗੇ ਤੇ ਪਿੰਡ ਲੈ ਕੇ ਚੱਲਾਂਗੇ।
ਚੌੜ ਕਰਦੀ ਨਾ, ਖੁਸ਼ ਹੋ ਕੇ ਭੱਜਦੀ।
ਫੇਰ ਤੁਹਾਨੂੰ ਇਹਦੀ ਪੂਰੀ ਵੀਡੀਓ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਪਾਵਾਂਗੇ ਡਿਟੇਲ ਦੇ ਨਾਲ।
ਐਂ ਨੂੰ ਆਜੋ, ਕੰਧ ਕੰਨੀ।
ਤੇ ਛੋਟੀ ਜਿਹੀ ਉਮਰ ਦੀ ਬੱਚੀ ਹੈ ਬੇਲੀਓ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਬਾਈਆਂ ਦਾ ਗਰਾਊਂਡ ਬਣਾਇਆ ਹੋਇਆ, ਸਾਰੇ ਜਾਨਵਰ ਇਹਦੇ ਵਿੱਚ ਖੁੱਲ੍ਹੇ ਛੱਡੇ ਹੋਏ ਆ ਇਕੱਠੇ। ਤੇ ਇਹ ਵੀ ਬੱਚੀ ਬਚਪਨ ਤੋਂ ਲੈ ਕੇ, ਜਨਮ ਤੋਂ ਲੈ ਕੇ ਹੁਣ ਤੱਕ ਜਿਹੜੀ ਇਹ ਖੁੱਲ੍ਹੀ ਸੀਗੀ। ਤੇ ਅੱਜ ਪਹਿਲੇ ਦਿਨ ਇਹਨੇ ਰੱਸਾ ਵੇਖਿਆ, ਤਾਂ ਕਰਕੇ ਥੋੜ੍ਹਾ ਜ਼ਿਆਦਾ ਖਰਾਬ ਕਰ ਰਹੀ ਹੈ, ਪਰ ਹੌਲੀ ਹੌਲੀ ਕੰਟਰੋਲ ਦੇ ਵਿੱਚ ਹੈ ਜਿਹੜੀ ਉਹ ਆ ਚੁੱਕੀ ਹੈ। ਓ ਹੋ ਬਚ ਕੇ, ਬਚ ਕੇ।
ਹੋ, ਬਈ ਰੱਸਾ ਲਾ ਲਾ ਪਿੱਠ ਤੇ।
ਤੇ ਕੰਟਰੋਲ ਦੇ ਵਿੱਚ ਲਗਭਗ ਆ ਚੁੱਕੀ ਹੈ ਬੱਚੀ। ਤੇ ਇਹ ਤੋਂ ਬਾਅਦ ਆਪਾਂ ਗੱਡੀ ਦੇ ਵਿੱਚ ਇਹਨੂੰ ਚੜ੍ਹਾਵਾਂਗੇ ਤੇ ਲੈ ਕੇ ਚੱਲਾਂਗੇ ਪਿੰਡ। ਫਿਰ ਹੌਲੀ ਹੌਲੀ ਇਹਨੂੰ ਪੂਰੀ ਕਾਬੂ ਕਰਕੇ ਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਬੇਲੀਓ ਆਪਾਂ ਇਸ ਬੱਚੀ ਦੀ ਵੀਡੀਓ ਜਿਹੜੀ ਪੂਰੀ ਤੁਹਾਡੇ ਕੋਲ ਦੁਬਾਰਾ ਲੈ ਕੇ ਆਵਾਂਗੇ। ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ ਤੇ ਚੰਗੀ ਬਲੱਡ ਲਾਈਨ ਦੀ ਜਿਹੜੀ ਇਹ ਬੇਲੀਓ ਬੱਚੀ ਹੈ।
ਮੂਹਰੇ ਦੀ ਲੰਘ ਨੇੜੇ ਹੋ ਕੇ।
ਪੂਰੀ ਡਿਟੇਲ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ। ਤੇ ਹੁਣ ਆਪਾਂ ਬੱਚੀ ਆਫ ਕੈਮਰਾ ਗੱਡੀ ਦੇ ਵਿੱਚ ਚੜ੍ਹਾ ਲਈ ਹੈ ਤੇ ਪਿੰਡ ਨੂੰ ਚੱਲ ਪਏ ਆ। ਤੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਇਹ ਬੱਚੀ ਆਪਾਂ ਕਾਬੂ ਕੀਤੀ ਹੈ। ਤੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਕੱਲ੍ਹ ਜਾਂ ਪਰਸੋਂ। ਧੰਨਵਾਦ।